ਸਹੀ ਹੈ ਯਾਰ, ਤੂੰ ਵੀ ਸਾਡੇ ਨਾਲ ਭਰਾ ਯਾਰ।
ਆ ਬਣੀ ਜਾਂਦੀ ਵੀਡੀਓ। ਆਇਓ ਅੱਗੇ ਚਲੋ।
ਬਹੁਤ ਪਿੱਛੇ ਬੜਾ ਯਾਰ।
ਕੱਢ ਲੈਂਦੇ, ਜਿਵੇਂ ਕੱਢਦੇ ਉਵੇਂ ਕੱਢ ਲੈਂਦੇ। ਆਈ ਨਹੀਂ ਮੈਨੂੰ ਲੱਗਦਾ, ਉਹ ਚ ਤੇਲ ਹੀ ਹੈ ਨਹੀਂ। ਕੋਈ ਨਹੀਂ, ਕੱਢ ਲੈਂਦੇ ਜਿੰਨਾ ਨਿਕਲਦਾ।
ਹੈ ਹੀ ਨਹੀਂ ਤੇਲ ਭਰਾਵਾ।
ਹੈਗਾ। ਇੱਕ ਮਿੰਟ ਯਾਰ।
ਆ ਕਿਹਦੀ ਕੀ ਜਾਂਦਾ ਜੀ?
ਉਹ ਬਹੁਤ ਥੱਲੇ ਹੋਈ ਮੜਾ ਜਿਹਾ।
ਉਹ ਹੈ ਨਹੀਂ ਆ ਭਰਾਵਾ ਤੇਲ ਚ।
ਇਵਨ ਕੱਢ ਲੈਂਦੇ, ਜਿੰਨਾ ਨਿਕਲਦਾ ਉਹਨਾਂ ਦਾ ਕੱਢਣ ਦੇ ਉਹਦਾ। ਨਹੀਂ ਨਿਕਲਦਾ ਬਾਈ, ਇੰਨਾ ਨਹੀਂ ਨਿਕਲਦਾ।
ਇਹ ਤਾਂ ਪੰਜਾਹ ਦਾ ਵੀ ਨਹੀਂ ਨਿਕਲਿਆ।
ਜਿੰਨਾ ਮਰਜ਼ੀ ਨਿਚੋੜ ਲਓ, ਨਹੀਂ ਨਿਕਲਦਾ, ਖਾਲੀ ਹੋ ਗਈ। ਹਾਂ, ਖਾਲੀ ਹੋ ਗਈ ਬਾਈ। ਉਹ ਹੈ ਹੈ ਨਹੀਂ ਬਾਈ, ਤੇਲ ਚ ਹੈ ਨਹੀਂਗਾ।
ਟੈਂਕੀ ਖਾਲੀ ਸੀਗੀ।
ਇਹ ਇਹ ਕਿੰਨੇ
ਗੇਲਨ ਚ ਪਾ ਲੈ, ਗੇਲਨ ਚ।
ਕੀ ਨਾਮ ਹੈ ਤੁਹਾਡਾ?
ਸੰਤ ਰਾਮ ਆਈ ਨਾਮ ਮੇਰਾ।
ਕਿੱਥੋਂ ਰਹਿੰਦੇ ਹੋ?
ਇਹ ਕੋਟਲੀ ਰੋਡ ਤੇ Muktsar.
ਅਹ ਕੀ ਹੋਇਆ ਅੱਜ ਪੰਪ ਤੇ?
ਪੰਪ ਤੇ ਹੀ ਮੈਂ ਦੋ ਇਹ ਦੋ ਸੌ ਦਾ ਤੇਲ ਪਵਾਉਣ ਆਇਆ ਇਹਨਾਂ ਕੋਲ ਤੇ ਮੈਂ ਪੁਲ ਚੜਨ ਲੱਗਿਆ ਤਾਂ ਮੀਟਰ ਨੇ ਸੂ ਮੇਰੇ ਮੀਟਰ ਨੇ ਸੂਈ ਨਹੀਂ ਚੱਕੀ ਨਹੀਂ ਜਮਾ ਵੀ। ਮੈਂ ਪੁਲ ਤੋਂ ਚੜਿਆ ਨਹੀਂ, ਪੁਲ ਵਾਪਸ ਆ ਗਿਆ ਦੋ ਮਿੰਟਾਂ 'ਚ। ਫਿਰ ਇਹਨਾਂ ਨੇ ਮੈਂ ਮੈਂ ਕਿਹਾ ਟੈਂਕੀ ਖੜਕਾ ਕੇ ਦੇਖ ਲਓ, ਤੇਲ ਹੈ ਨਹੀਂ ਵਿੱਚ ਜਮਾ ਵੀ। ਦੋ ਸੌ ਦਾ ਤੇਲ ਦੋ ਲੀਟਰ ਪੈਂਦਾ। ਫਿਰ ਇਹਨਾਂ ਨੇ ਡੇਢ ਸੌ ਦਾ ਤੇਲ ਹੋਰ ਪਾਤਾ, ਸਾਢੇ ਤਿੰਨ ਲੀਟਰ ਚੋਂ ਆ ਤੇਲ ਨਿਕਲਿਆ।
ਮੋਟਰਸਾਈਕਲ ਕਿਤੇ ਗਿਆ ਨਹੀਂ?
ਅੱਧਾ ਲੀਟਰ। ਇਹਨਾਂ ਨੇ ਇੱਥੇ ਵੀ ਗੇੜੇ ਦੇ ਕੇ ਦੇਖ ਲਿਆ, ਟੈਂਕੀ ਖੋਲ ਕੇ ਤੇ ਪੁੱਠੀ ਕਰਤੀ, ਟੈਂਕੀ ਖੋਲ ਕੇ ਵੀ ਦੇ ਕੁਛ ਨੀ ਨਿਕਲਿਆ, ਅੱਧਾ ਲੀਟਰ ਤੇਲ ਨਿਕਲਿਆ।
ਕਿੰਨੇ ਦਾ ਆ?
ਇਹ ਸਾਢੇ ਤਿੰਨ ਸੌ ਲੀਟਰ ਹੈ।
ਗਈ ਕਿੱਥੇ ਸੀਗੀ?
ਗਏ ਨਹੀਂ ਕਿਤੇ ਜੀ?
ਗਏ ਨਹੀਂ ਕਿਤੇ, ਇੱਥੇ ਹੀ ਪੰਪ ਤੇ ਹੀ।
ਇੱਥੇ ਸੀਗੇ।
ਇੱਥੇ ਹੀ ਖੋਲ ਕੇ ਦਿਖਾਤੀ ਟੈਂਕੀ ਇਹਨਾਂ ਨੂੰ।
ਤੇ ਕਿਹੜਾ ਪੰਪ ਤੋਂ ਤੇਲ ਪਵਾਇਆ?
ਇਹ ਸ਼ਿਵ ਚੰਦ ਦਾ ਪ- ਪੰਪ ਆ।
ਜਲਾਲਾਬਾਦ ਰੋਡ ਦੇ ਸਾਹਮਣੇ। ਤੇਲ ਹੁਣ ਇਹਨਾਂ ਨੇ ਕੱਢ ਕੇ ਮਿਲ ਲਿਆ?
ਮਿਲ ਲਿਆ ਯਾਰ, ਟੈਂਕੀ ਖੋਲ ਲਈ, ਅੱਧਾ ਲੀਟਰ ਤੇਲ ਆ ਇਹਦੇ ਚ।
ਟੈਂਕੀ ਖੋਲ ਲਈ ਸਾਰੀ।
ਕੀ ਕਹਿੰਦੇ ਹੁਣ, ਗੱਲਬਾਤ ਕੀਤੀ ਤੁਸੀਂ?
ਗੱਲਬਾਤ ਤਾਂ ਬੰਦੇ ਵੀ ਇਹਨਾਂ ਦੇ ਗਲ ਪੈਂਦੇ ਅੱਗੋਂ।
ਬਈ ਗੱਲ ਪੈਂਦੇ ਆ ਯਾਰ, ਅੱਗੋਂ ਗੱਲ ਪਈ ਜਾਂਦੇ ਆ ਬਈ ਯਾਰ।
ਗੱਲ ਪੈਂਦੇ।
ਆ ਆ ਬਾਈ ਮੌਕੇ ਤੇ ਗਵਾਹੀ ਆ ਬਾਊ
ਮੈਂ ਪੈਟਰੋਲ ਪਾਉਣ ਆਇਆ ਸੀ ਇੱਥੇ।
ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਪਵਨ ਸ਼ਾਹ ਹੈ।
ਹੂੰ, ਕੀ ਹੋਇਆ ਕੀ? ਤੁਸੀਂ ਇੱਥੇ ਸੀਗੇ ਉਦੋਂ?
ਹਾਂਜੀ, ਇਹ ਹੈਗੀ ਕੋਈ ਸਾਢੇ ਤਿੰਨ ਵਜੇ ਦੀ ਗੱਲ ਆ।
ਹੂੰ
ਤੇ ਮੈਂ ਪੈਟਰੋਲ ਪਾਉਣ ਆਇਆ ਸੀ ਮੈਂ, ਇਹ ਭਾਜੀ ਰੌਲਾ ਪਾ ਰਹੇ ਸੀ।
ਹੂੰ ਹੂੰ
ਮੈਂ ਕਿਹਾ ਵੀ ਤੁਹਾਡਾ ਕੀ ਰੌਲਾ? ਕਹਿੰਦੇ ਮੈਂ ਦੋ ਸੌ ਦਾ ਪੈਟਰੋਲ ਪਾਇਆ, ਸੂਈ ਨਹੀਂ ਚੜੀ ਗਈ, ਨਾ ਹੀ ਟੈਂਕੀ ਖੜਕ ਰਹੀ ਆ।
ਹੂੰ
ਥੋੜਾ ਜਿਹਾ ਚਲੋ ਅਹ, ਰੌਲਾ ਅਹ, ਅਹ, ਗੁੱਸੇ ਗੱਲੇ ਹੋਣ ਤੋਂ ਬਾਅਦ ਮੈਂ ਕਿਹਾ ਚੱਲ ਡੇਢ ਸੌ ਦਾ ਹੋਰ ਪਾ ਦੇ। ਉਹਨਾਂ ਨੇ ਪੈਟਰੋਲ ਹੋਰ ਪਾਤਾ ਡੇਢ ਸੌ ਦਾ, ਉਹ ਫੇਰ ਵੀ ਨਹੀਂ ਪੈਟਰੋਲ ਪਿਆ।
ਅੱਛਾ, ਫਿਰ ਨਿਕਲੇ ਨਹੀਂ?
ਹਾਂਜੀ, ਤੇ ਅੱਗੋਂ ਫਿਰ ਇੱਕ ਗਾਂਹ ਮਾਲਕਾਂ ਕੋਲੇ ਗਏ, ਕਹਿੰਦੇ ਅਸੀਂ ਵੀ ਤੇਰੇ ਮੋਟਰਸਾਈਕਲ ਦਾ ਠੇਕਾ ਲਿਆ ਹੈਗਾ।
ਅੱਗੋਂ ਮੁਲਾਜ਼ਮ ਗੱਲ ਪੈਂਦੇ।
ਮੁਲਾਜ਼ਮ ਗੱਲ ਪੈਂਦੇ ਸੀ। ਕੀ ਹੋਇਆ ਜੀ? ਮੈਂ ਕਿਹਾ ਐਂ ਕਰ ਵੀਰੇ, ਜਿਹੜਾ ਦੋ ਸੌ ਦੇ ਨੇ ਵੀਰੇ ਨੇ ਨਗਦ ਦੇਤਾ, ਜਿਹੜਾ ਉਹ ਪੈਟਰੋਲ ਜਿਹੜਾ ਡੇਢ ਸੌ ਪਾਇਆ, ਜੇ ਤਾਂ ਸਾਢੇ ਤਿੰਨ ਲੀਟਰ ਜਾਂ ਤਿੰਨ ਲੀਟਰ ਪੂਰਾ ਨਿਕਲੂਗਾ ਤਾਂ ਮੈਂ ਡੇਢ ਸੌ ਹੋਰ ਦਵਾ ਦੂੰਗਾ, ਜੇ ਨਾ ਨਿਕਲੇ ਫਿਰ ਤੁਸੀਂ ਕੀ ਕਰੋਗੇ? ਮੈਂ ਮਿਸਤਰੀ ਨੂੰ ਬੁਲਾ ਕੇ ਟੈਂਕੀ ਖਲਵਾਈ ਆ, ਟੈਂਕੀ ਦੀ ਵੀਡੀਓ ਮੇਰੇ ਕੋਲ ਹੈਗੀ ਆ, ਵਿੱਚੋਂ ਅੱਧਾ ਲੀਟਰ ਪੈਟਰੋਲ ਨਿਕਲਿਆ ਹੈਗਾ।
ਤੁਸੀਂ ਜਾਣਦੇ ਹੋ ਇਹਨਾਂ ਨੂੰ ਜਾਂ ਵੈਸੇ ਹੀ ਆਏ?
ਮੈਂ ਕਿਸੇ ਨਹੀਂ ਜਾਣਦਾ ਨਾ ਮੈਨੂੰ, ਨਾ ਤਾਂ ਉਹਨਾਂ ਨੂੰ ਕੁਛ ਲੈਣਾ ਵਿਚਾਰਿਆਂ ਕੋਲੋਂ, ਮੈਨੂੰ ਦੋਵੇਂ ਇੱਕੋ ਜਿਹੇ ਆ। ਮੈਂ ਤਾਂ ਸਿਰਫ ਮੌਕੇ ਤੇ ਗਵਾਹ ਸੀ।
ਅੱਛਾ, ਮੌਕੇ ਤੇ ਆਏ।
ਹਾਂਜੀ, ਫਿਰ ਮੇਰਾ ਉਹ ਖੜਾ ਮੋਟਰਸਾਈਕਲ ਖੁਦ, ਫਿਰ ਮੈਂ ਪੈਟਰੋਲ ਦਾ ਕੀ ਪਾਉਣਾ ਸੀ, ਬੱਬਲ ਜਿਵੇਂ ਆਈ ਗਈ, ਇੱਕ ਭਾਜੀ ਇੱਕ ਆਏ ਹੈਗੇ ਆ, ਇਹ ਵੀ ਨਾਲ ਆ ਗਏ, ਇੱਥੇ ਖੜੇ ਸੀ ਇੱਥੇ, ਉਹਨੇ ਸਾਹਮਣੇ ਟੈਂਕੀ ਖਲਵਾਈ ਆ।
ਇਹ ਪਹਿਲਾਂ ਵੀ ਇਦਾਂ ਹੋਇਆ ਜਾਂ ਕੋਈ?
ਪਤਾ ਨਹੀਂ, ਪਹਿਲਾਂ ਤਾਂ ਕੁਛ ਨਹੀਂ ਕਹਿ ਸਕਦੇ ਆਪਾਂ।
ਪਹਿਲਾਂ ਵੀ ਹੋਇਆ ਇਹਦਾ ਆ ਰਿਹਾ।
ਠੀਕ ਹੈ ਜੀ।
ਟੋਟਲ ਟੋਟਲ ਕਿੰਨੇ ਦਾ ਤੇਲ ਹੋ ਗਿਆ ਦੋ?
ਸਾਢੇ ਤਿੰਨ ਸੌ ਦਾ ਹੋਇਆ ਤੇਲ, ਡੇਢ ਸੌ ਦਾ ਇਹਨਾਂ ਨੇ ਨਹੀਂ ਦਿੱਤਾ ਸੀਗਾ, ਬਾਅਦ ਚ ਪਾਇਆ ਦੋ ਸੌ ਨਗਦ ਦਿੱਤਾ ਸੀ ਇਹਨਾਂ ਨੇ, ਅੱਧਾ ਲੀਟਰ।
ਨਿਕਲਿਆ ਕਿੰਨਾ? ਅੱਧਾ ਲੀਟਰ ਨਿਕਲਿਆ।
ਹਾਂਜੀ, ਟੈਂਕੀ ਮੇਰੇ ਕੋਲ ਵੀਡੀਓ ਪ੍ਰੋਪਰ ਹੈ, ਵਿਖਾ ਦਿੰਦਾ ਮੋਬਾਈਲ ਤੇ।
ਇਹ ਕਿਵੇਂ ਦੇਖਦੇ ਹੋ, ਮੰਨ ਲਓ ਇੰਨਾ ਇੰਨਾ ਤੇਲ ਪਾਇਆ ਤੇ
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੀ ਮਸ਼ੀਨ ਖਰਾਬ ਹੋਣੀ, ਅੱਗੋਂ ਮਾਲਕ ਕਹਿੰਦੇ ਨਹੀਂ ਮਸ਼ੀਨ ਥੋੜੀ ਖਰਾਬ ਹੋ ਗਈ ਸਾਡੀ। ਫਿਰ ਕਹਿੰਦੀ ਨਵਾਂ ਇਹ ਨਵੀਂ ਅਹ ਨਵਾਂ ਬੰਦਾ ਹੈਗਾ।
ਇਹ ਕਹਿੰਦੇ ਜੀ ਅਸੀਂ ਤਾਂ ਮੀਟਰ ਹੀ ਦੇਖਣਾ।
ਮੈਂ ਕਿਹਾ ਬੰਦਾ ਤਾਂ ਨਵਾਂ, ਮਸ਼ੀਨਾਂ ਤਾਂ ਪੁਰਾਣੀਆਂ ਤੁਹਾਡੀਆਂ ਸਹੀ ਚੱਲਦੀਆਂ।
ਹਾਂਜੀ ਬਾਈ।
ਬਈ ਮੇਰਾ ਮਿੱਤ ਚਲਾਣਾ ਨਾਮ ਆ।
ਅਹ ਤੁਹਾਡਾ ਵੀ ਤੇਲ ਘੱਟ ਪਾਇਆ?
ਹਾਂ ਬਈ, ਦੋ ਸੌ ਦਾ ਤੇਲ ਪਵਾਇਆ, ਕੇ ਰੋਡ ਤੇ ਜਾ ਕੇ ਬੰਦ ਹੋ ਗਿਆ। ਬਾਅਦ ਚ ਗੱਲ ਨਹੀਂ ਸੁਣਦੇ, ਮੁਲਾਜ਼ਮ ਗੱਲ ਪੈਂਦੇ ਆ ਬਈ।
ਕਦੋਂ ਪਵਾਇਆ ਸੀਗਾ?
ਹਫਤਾ ਕੁ ਹੋ ਗਿਆ ਬਈ ਇਹਨਾਂ ਨੂੰ ਆ ਕੇ ਕਿਹਾ, ਇਹ ਅੰਦਰ ਭੱਜ ਗਏ, ਬਾਅਦ 'ਚ ਗੱਲ ਨਹੀਂ ਸੁਣਦੇ ਬਈ। ਇਹ ਹਰ ਵਾਰੀ ਐਂ ਕਰਦੇ ਆ, ਇਹਨਾਂ ਦਾ ਮਗਰ ਵੀ ਰੌਲਾ ਪਿਆ ਸੀ ਪਿੱਛੇ ਕਾਰ ਵਾਲੇ ਨਾਲ।
ਨਹੀਂ, ਕੋਈ ਗੱਲ ਗੱਲ ਸੁਣਦੇ ਨਹੀਂ ਕਿ?
ਗੱਲ ਹੀ ਨਹੀਂ ਸੁਣਦੇ ਬਈ ਯਾਰ, ਨਹੀਂ ਤਾਂ ਅਸੀਂ ਧਰਨਾ ਲਾ ਲਾਂਗੇ।
ਅਰਮਾਨ ਸਿੰਘ ਜੀ।
ਤੇ ਤੇਲ ਤੁਸੀਂ ਪਾਇਆ ਸੀ ਇਹਨਾਂ ਨੂੰ?
ਹਾਂਜੀ।
ਅਹ ਤੇਲ ਕਹਿੰਦੇ ਘੱਟ ਪਿਆ ਹੈਗਾ, ਕੀ ਕਾ- ਕਾਰਨ ਕੀ ਹੈਗਾ ਇਹਦਾ?
ਸਰ ਜੀ, ਅਸੀਂ ਤਾਂ ਇਕੱਲੀ ਜ਼ੀਰੋ ਦਿਖਾਉਣੀ ਆ, ਤੇਲ ਘੱਟ ਵੱਧ ਪਿਆ ਸਾਡੀ ਜੀ ਗਾਰੰਟੀ ਨਹੀਂ।
ਹਾਂ, ਨਹੀਂ, ਉਹਦੀ ਗਾਰੰਟੀ ਉਹਨਾਂ ਨੇ ਪੈਸੇ ਤਾਂ ਪੂਰੇ ਦਿੱਤੇ ਹੋਣੇ।
ਅਸੀਂ ਤਾਂ ਬਈ ਮਸ਼ੀਨ ਤੇ ਵੇਖ ਸਕਦੇ ਤੇਲ ਵਧੀਆ ਪਿਆ, ਉਹ ਬਾਕੀ ਸਾਨੂੰ ਨਹੀਂ ਪਤਾ।
ਤੁਹਾਨੂੰ ਕੀ ਲੱਗਦਾ ਤੁਹਾਨੂੰ ਕੀ ਲੱਗਦਾ, ਜ਼ੀਰੋ ਦਿਖਾ ਕੇ ਤੁਸੀਂ ਤੇਲ ਪਾਤਾ, ਤੁਹਾਨੂੰ ਕੀ ਲੱਗਿਆ ਵੀ ਘੱਟ ਕਿਵੇਂ ਪੈ ਸਕਦਾ?
ਹਾਂਜੀ ਹਾਂਜੀ,
ਮਸ਼ੀਨ 'ਚ ਗ- ਗੜਬੜੀ ਆ ਕੋਈ?
ਸਾਨੂੰ ਨਹੀਂ ਪਤਾ ਜੀ, ਸਾਨੂੰ ਨਹੀਂ ਪਤਾ ਜੀ,
ਹੈਂ? ਨਹੀਂ, ਕੋਈ ਲੱਗਦਾ ਕਿ ਫਿਰ ਜੇ ਤੇਲ ਘੱਟ ਪਿਆ ਤਾਂ ਮਸ਼ੀਨ 'ਚ ਹੀ ਹੋ ਸਕਦਾ ਕਿ ਕੀ ਹੋ ਸਕਦਾ?
ਪਤਾ ਨਹੀਂ, ਪਤਾ ਨਹੀਂ।
ਹੈਂ? ਤੁਸੀਂ ਜ਼ੀਰੋ ਦਿਖਾ ਕੇ ਪਾਇਆ ਸੀ, ਤੇ ਘੱਟ ਪੈਣ ਦਾ ਕੋਈ ਤਾਂ ਕਾਰਨ ਹੋਊਗਾ ਨਾ, ਤੁਹਾਨੂੰ ਪਤਾ ਹੋਊਗਾ।
ਹਾਂਜੀ ਹਾਂਜੀ, ਪਤਾ ਨਹੀਂ ਘੱਟ ਬੰਦ।
ਇਹਨਾਂ ਨੇ ਗੋਲ ਰੱਖਿਆ ਘੱਟ।
ਪਹਿਲਾਂ ਵੀ ਇਦਾਂ ਹੋਇਆ ਕਿਤੇ?
ਨਹੀਂ।
ਪਹਿਲੀ ਵਾਰੀ ਹੋਇਆ?
ਹਾਂਜੀ।
ਤੁਸੀਂ ਆਪ ਤੇਲ ਦੇਖਿਆ ਸੀ, ਘੱਟ ਨਿਕਲਿਆ?
ਹਾਂਜੀ ਹਾਂਜੀ ਹਾਂਜੀ।
ਘੱਟ ਕਿੰਨਾ ਕੁ ਨਿਕਲ ਗਿਆ?
ਥੋੜਾ ਨਿਕਲਿਆ ਤੇਲ।
ਨਹੀਂ, ਪਾਇਆ ਕਿੰਨਾ ਸੀਗਾ?
ਸਾਢੇ ਤਿੰਨ ਸੌ ਦਾ।
ਸਾਢੇ ਤਿੰਨ ਸੌ ਦਾ ਨਿਕਲਿਆ ਕਿੰਨੇ ਦਾ?
ਤੇਲ ਥੋੜਾ ਹੀ ਨਿਕਲਿਆ।
ਕਿੰਨਾ ਕੁ ਅੰਦਾਜ਼ਾ?
ਜਾਂ ਪੰਜਾਹ ਸੱਠ ਦਾ ਹੋਊਗਾ।
ਇੰਨਾ ਕੀ ਨਿਕਲ ਗਿਆ? ਗੜਬੜੀ ਤਾਂ ਹੈ, ਮੰਨਦੇ ਹੋ?
ਪਤਾ ਨਹੀਂ।
ਹੈਗੀ ਹੈ ਸਮੱਸਿਆ ਨਾ?
ਪਤਾ ਨਹੀਂ ਸਾਨੂੰ।
ਨਹੀਂ, ਫਿਰ ਤੁਸੀਂ ਤੇਲ ਚੈੱਕ ਕੀਤਾ ਹੋਊਗੀ, ਸਮੱਸਿਆ ਤਾਂ ਹੈਗੀ ਹੈ ਨਾ ਫਿਰ। ਜੇ ਤੇਲ ਕਿੱਧਰ ਜਾ ਵੜਿਆ ਇੰਨੇ ਚਿਰ ਚ? ਹੈਗੀ ਹੈ ਨਾ। ਇੱਕ ਜੀ ਤੇਲ ਘੱਟ ਦਾ ਮਾਮਲਾ ਆਇਆ ਹੈਗਾ, ਤੁਹਾਡੇ ਪੰਪ ਤੋਂ ਤੇਲ ਪਵਾਇਆ ਸੀ, ਕਹਿੰਦੇ ਸਾਢੇ ਤਿੰਨ ਸੌ ਦਾ ਤੇਲ ਪਵਾਇਆ ਸੀ, ਪੰਜਾਹ ਰੁਪਏ ਦਾ ਤੇਲ ਨਿਕਲਿਆ ਹੈਗਾ।
ਅਸੀਂ ਇਸ ਦੀ ਗਰੰਟੀ ਨਹੀਂ ਕਰਦੇ ਪੰਜਾਹ ਦਾ ਨਿਕਲਿਆ ਜਾਂ ਦਸ ਦਾ ਨਿਕਲਿਆ। ਸਾਡੇ ਪੰਪ ਤੇ ਲਿਖਿਆ ਤੇਲ ਪੈਣ ਤੋਂ ਪਹਿਲਾਂ ਮੀਟਰ ਵੇਖੋ, ਤੇਲ ਪੈਣ ਤੋਂ ਬਾਅਦ ਵੇਖੋ। ਜੇ ਫਿਰ ਵੀ ਸਾਡੀ ਮਿੰਤੀ ਕਰੋ, ਪੰਜ ਲੀਟਰ ਪਿਓਰ ਫਾਰ ਸ਼ੋਰ, ਸਾਡੀਆਂ ਪੰਜ ਲੀਟਰ ਦਾ ਭਾਂਡਾ ਪਿਆ, ਮਿੰਤੀ ਕਰੋ, ਬੋਤਲ 'ਚ ਪਵਾਓ। ਜੇ ਘੱਟ ਆ ਤਾਂ ਸਾਡੀ ਜ਼ਿੰਮੇਵਾਰੀ ਹੈ। ਸਾਡਾ ਟੈਂਕੀ 'ਚ ਪੈ ਗਿਆ, ਸਾਡੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ।
ਨਹੀਂ, ਉਹ ਤਾਂ ਫਿਰ ਇਹ ਹੈ ਨਾ, ਜੇ ਟੈਂਕੀ 'ਚ ਪਿਆ ਤਾਂ ਟੈਂਕੀ 'ਚ ਹੀ ਹੋਊ ਨਾ ਜੀ ਤੇਲ।
ਨਹੀਂ, ਕਈ ਬੰਦੇ ਆਉਂਦੇ ਸਾਡੇ ਕੋਲੇ, ਸੂਈ ਨਹੀਂ ਚੁੱਕੀ ਗਈ ਸਾਡੇ ਨਾਲ।
ਨਹੀਂ, ਉਹ ਤਾਂ ਤੇਲ ਤੇਲ
ਨਹੀਂ,
ਨਹੀਂ, ਚਲੋ ਸੂਈ ਨੂੰ
ਕੱਢ ਕੇ ਹੀ ਵੇਖ ਲਿਆ ਨਾ ਜੀ।
ਹਾਂਜੀ,
ਛੱਡੋ, ਤੁਹਾਡੇ ਮੁਲਾਜ਼ਮ ਤੁਹਾਡੇ ਬਾਬੂ ਨੇ ਉਹਦੇ ਕੋਲੇ ਜਾ ਕੇ ਟੈਂਕੀ ਖੋਲ ਕੇ ਸਾਰੀ ਵੇਖੀ ਉਹ ਨਹੀਂ ਨਹੀਂ ਉਹਦੇ ਵਿੱਚ ਤੇਲ ਸੀ ਨਿਕਲਿਆ ਹੀ ਨਹੀਂ।
ਉਹ ਕੁਛ ਕਹੀ ਜਾਵੇ, ਪਰ ਮੈਂ ਜੋ ਮੈਂ ਮੈਂ ਤਾਂ ਪੰਪ ਦੀ ਸਾਡੀ ਕੰਪਨੀ ਇਹ ਕਹਿੰਦੀ ਹੈ ਤੁਹਾਡਾ ਮੇਜਰਮੈਂਟ ਸਹੀ ਆ, ਫਾਈਨਲ ਪਿਆ
ਹੂੰ।
ਨਹੀਂ, ਤੇਲ ਤਾਂ ਫਿਰ ਤੇਲ ਤਾਂ ਟੈਂਕੀ ਦੇ ਵਿੱਚ ਹੀ ਪਾਇਆ ਸੀ।
ਨਾ ਪਿਆ ਸਾਡੇ ਉੱਥੇ ਨਹੀਂ। ਸਾਨੂੰ ਕੀ ਪਤਾ ਰਾਜ ਕੀ ਹੋ ਗਿਆ, ਕੀ ਨਹੀਂ ਹੋਇਆ।
ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਜੇ ਸਾਡੇ ਤੇ ਵਿਸ਼ਵਾਸ ਨਹੀਂ, ਅਸੀਂ ਕਵੇਂ ਵਿਸ਼ਵਾਸ ਕਰਾਂਗੇ ਕਿਸੇ ਦੇ ਜੀ?
ਨਹੀਂ, ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਅਸੀਂ ਗਏ ਕਿਉਂ ਗਏ ਆ ਉੱਥੋਂ ਜਾ ਕੇ ਕਹਿੰਦਾ ਪੁਲ ਤੋਂ ਮੁੜ ਕੇ ਆਏ ਆ।
ਕਿੰਨੇ ਮਿੰਟ ਚ ਆ ਗਿਆ ਸੀ ਜੀ?
ਪਰ ਇਹ ਨਹੀਂ ਮੈਨੂੰ ਪਤਾ, ਮੈਂ ਹੈ ਨਹੀਂ ਸੀ।
ਪੰਜ ਮਿੰਟ ਚ ਗਏ ਉਹਦੀ ਆ ਗਈ।
ਜੋ ਸਾਡਾ ਮੇਰ ਬੈਂਕ ਹੈ, ਤੁਹਾਨੂੰ ਇੱਕ ਗੁੱਟੀ ਦੇ ਦਿੰਦਾ, ਅਸਲੀ ਨਕਲੀ ਤੇ ਉਹ ਤੁਸੀਂ ਜ਼ਿੰਮੇਵਾਰ ਹੋ, ਘੱਟ ਵੱਧ ਦੇ ਤੁਸੀਂ ਜ਼ਿੰਮੇਵਾਰ ਹੋ, ਨਾ ਕਿ ਬੈਂਕ ਜ਼ਿੰਮੇਵਾਰ। ਬੈਂਕ ਕਹਿੰਦਾ ਸਾਡੀ ਇੱਥੇ ਮਿੰਤੀ ਕਰ ਲਓ, ਅਸੀਂ ਲਿਖ ਕੇ ਲਾਇਆ, ਜੇ ਨਹੀਂ ਲਾਇਆ ਤਾਂ ਤਾਂ ਦੱਸੋ, ਜੇ ਘੱਟ ਵੱਧ ਆ ਫਿਰ
ਨਹੀਂ, ਜਿਹੜਾ ਉਹ ਤਾਂ ਚਲੋ ਦੋ ਸੌ ਦਾ ਜਿਹੜਾ ਨਹੀਂ ਪਿਆ ਨਹੀਂ ਪਿਆਗਾ, ਉਹ ਤਾਂ ਚਲੋ ਅ, ਜਾ ਵੜਿਆ ਸੀਗਾ। ਉਹ ਕਹਿੰਦਾ ਡੇਢ ਸੌ ਦਾ ਬਾਅਦ ਚੋਂ ਤੇਲ ਪਾਇਆ ਸੀ, ਉਹ ਵੀ ਨਹੀਂ ਨਿਕਲਿਆ।
ਉਹ ਮੈਨੂੰ ਕੀ ਪਤਾ ਉਹ ਫਿਰ ਉੱਥੇ ਗਿਆ।
ਨਹੀਂ, ਫਿਰ ਪੰਪ ਤਾਂ ਤੁਹਾਡਾ ਨਾ ਜੀ,
ਦੇਖੋ, ਮਸ਼ੀਨ ਪੁੱਛਦੀ ਆ ਫਿਰ।
ਨਹੀਂ, ਪੰਪ ਦਾ ਮੇਰਾ ਹੈਗਾ, ਪਰ ਮੈਂ ਕਿਵੇਂ ਕਹਿ ਸਕਦਾ ਜੀ ਉਹ ਮੈਂ ਮੈਂ- ਸਾਡੇ ਪੰਪ ਦੇ ਤੇਲ ਘੱਟ ਪਾਇਆ।
ਜ਼ਿੰਮੇਵਾਰੀ।
ਕਈ ਵਾਰੀ ਪੰਪ ਮੋਟਰਸਾਈਕਲ ਜ਼ਿਆਦਾ ਵੀ ਲੀਕ ਲੀਕ ਵੀ ਹੋ ਸਕਦਾ, ਰਾਹ ਡੁੱਲ ਵੀ ਸਕਦਾ।
ਨਹੀਂ, ਉਹ ਨਿਕਲਿਆ ਹੀ ਨਹੀਂ ਨਾ, ਉਹ ਕਹਿੰਦੇ ਡੇਢ ਸੌ। ਉਹ ਤਾਂ ਕੋਲੇ ਖੜਿਆਂ ਤੋਂ ਪਾਇਆ ਸੀ ਜੀ ਡੇਢ ਸੌ ਦਾ ਉਹ ਕਹਿੰਦੇ।
ਨਹੀਂ, ਮੈਂ ਸਰ ਜੀ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਉਸ ਵੇਲੇ ਜਦੋਂ ਪੋਇਆ। ਮੈਂ ਤਾਂ ਸਾਡੀ ਤਾਂ ਮੇਅਰਮੈਂਟ ਦੇ ਸਕਦੇ ਹਾਂ, ਲਿਖਿਆ ਤਿੰਨ ਚੀਜ਼ਾਂ ਲਿਖੀਆਂ ਸਾਡੀਆਂ, ਮੇਅਰਮੈਂਟ ਚੈੱਕ ਕਰੋ। ਇਹਨਾਂ ਨੇ ਪੱਤਰਕਾਰ ਨੇ ਸਾਡੀ ਮੇਅਰਮੈਂਟ ਵੀ ਚੈੱਕ ਕੀਤੀ ਹੈ, ਬਿਲਕੁਲ ਸਹੀ ਨਿਕਲੀ ਇਹ ਗੱਲ ਖਤਮ।
ਤੁਸੀਂ ਕੀ ਕਹਿੰਦੇ ਹੋ ਵੀ ਅ, ਅਸੀਂ ਤੇਲ ਸਹੀ ਪਾਇਆ?
ਹਾਂ, ਮੈਂ ਮੈਂ ਸਾਡਾ ਮੇਅਰਮੈਂਟ ਸਹੀ ਹੈ, ਸਭ ਕੁਝ ਸਹੀ ਹੈ। ਇਹ ਮੈਂ ਹੁਣ ਕਹੀ ਸਕਦਾ ਉਹਦੇ ਮੋਟਰ 'ਚ ਨੁਕਸ ਹੈ ਜਾਂ ਕਿਸੇ 'ਚ ਨੁਕਸ ਹੈ, ਉਸ ਬਾਰੇ ਮੈਂ ਕੀ ਕਹਿ ਸਕਦਾ।